ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਵੀਹ ਸੌ ਛੱਬੀ, ਜੀ ਹਾਂ ਬਿਲਕੁਲ, ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਕਿੱਦਾਂ ਦਾ ਜਾਏਗਾ, ਕਿੱਦਾਂ ਦਾ ਜਾਏਗਾ ਦੱਸੋ? ਜਿੱਦਾਂ ਦਾ ਤੁਸੀਂ ਕੱਢੋਗੇ, ਜਿੱਦਾਂ ਦਾ ਤੁਸੀਂ ਸੋਚੋਗੇ, ਸੋਚਣਾ ਮਤਲਬ ਜਿੱਦਾਂ ਦੀ ਅਸੀਂ ਮਿਹਨਤ ਕਰਾਂਗੇ, ਉਸ ਤੋਂ ਵੱਡੀ ਗੱਲ ਜਿੱਦਾਂ ਦੇ ਅਸੀਂ ਕਰਮ ਕਰਾਂਗੇ। ਕਰਮ ਨਾਲ ਬਹੁਤ ਮਾਇਨੇ ਰੱਖਦੇ ਆ। ਐਵੇਂ ਹੀ ਲੋਕਾਂ ਦੀਆਂ ਗੱਲਾਂ ਕਿ ਇਹ ਰਾਸ਼ੀ ਵਾਲੇ ਮਾਲਾ ਮਾਲ ਹੋ ਰਹੇ ਆ, ਇਹ ਰਾਸ਼ੀ ਵਾਲੇ ਮਾਲਾ ਮਾਲ ਹੋ ਰਹੇ ਆ। ਮਾਲਾ ਮਾਲ ਅਸੀਂ ਉਦੋਂ ਹੁੰਦੇ ਆ ਜਦੋਂ ਅਸੀਂ ਬੜੀ ਸਾਰੀ ਸਮਾਈਲ ਨਾਲ ਦਿਨ ਦੀ ਸ਼ੁਰੂਆਤ ਕਰਦੇ ਆ, ਬਹੁਤੀਆਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਸਾਡੇ ਤੋਂ ਵਧੀਆ ਕੋਈ ਨਹੀਂ ਇਹ ਸੋਚ ਲੈਂਦੇ ਆ, ਕਿਉਂਕਿ ਸਾਨੂੰ ਬਣਾਉਣ ਵਾਲਾ ਵਧੀਆ ਤਾਂ ਸਾਡੇ ਤੋਂ ਵਧੀਆ ਕੋਈ ਨਹੀਂਗਾ। ਠੀਕ ਆ, ਜੇ ਅਸੀਂ ਬ੍ਰਿਸ਼ਚਿਕ ਲਗਨ 'ਚ ਜਨਮ ਲਿਆ, ਜਿਸ ਨੇ ਵੀ ਲਿਆ ਹਨਾ, ਉਹਦੇ 'ਚ ਉਹਦਾ ਕੀ ਕਸੂਰ ਹੈ? ਉਹਦੀ ਸੋਚ ਉਸ ਲਗਨ ਮੁਤਾਬਕ ਹੀ ਬਣੇਗੀ। ਕਿੱਦਾਂ ਦੇ ਹੁੰਦੇ ਆ ਪਹਿਲਾਂ ਇਹ ਜਾਣਦੇ ਆ। ਜੀ ਹਾਂ, ਬ੍ਰਿਸ਼ਚਿਕ ਲਗਨ ਵਾਲਿਆਂ ਦੇ ਅੱਠਵੀਂ ਰਾਸ਼ੀ ਆ, ਅੱਠਵਾਂ ਖਾਨਾ ਮਤਲਬ ਕਿ ਗੂੜ ਗਿਆਨ ਦਾ, ਵਿੱਚ ਤੱਕ ਜਾਣ ਦਾ, ਕਿਸੇ ਵੀ ਚੀਜ਼ ਦੇ ਸੋਚਣਾ ਬਈ ਇਹ ਕਾਹਤੇ, ਬਈ ਇਹ ਕਾਹਤੇ। ਹੁਣ ਬ੍ਰਿਸ਼ਚਿਕ ਲਗਨ ਮਤਲਬ ਮਾਲਕ ਮੰਗਲ, ਮੰਗਲ ਮਤਲਬ ਰਕਸ਼ਕ, ਰਕਸ਼ਕ ਮਤਲਬ ਸੈਨਾਪਤੀ, ਸੈਨਾਪਤੀ ਮਤਲਬ ਆਪਣੇ ਆਪ ਨੂੰ ਸਭ ਤੋਂ ਬੈਸਟ ਤੇ ਸਭ ਨੂੰ ਹੈਂਡਲ ਕਰਨ ਵਾਲੇ ਇਨਸਾਨ ਹੁੰਦੇ ਆ। ਵਾਧੂ ਗੁੱਸਾ, ਗੁੱਸਾ ਵਾਧੂ, ਕਿਉਂਕਿ ਬਿੱਛੂ ਦੀ ਤਰ੍ਹਾਂ ਕੰਮ ਕਰਦੇ ਆ। ਬਿੱਛੂ ਇਹਨਾਂ ਦਾ ਸਾਈਨ ਹੁੰਦਾ ਜੋ ਆਪਾਂ ਰਾਸ਼ੀ ਤੇ ਦੇਖਦੇ ਆ, ਹਨਾ। ਤਾਂ ਬਿੱਛੂ ਦੀ ਤਰ੍ਹਾਂ ਕੰਮ ਕੀ ਕਰਦੇ ਆ? ਬਸ ਆਪਣੀ ਚਾਲੇ ਚੱਲਦਾ ਰਹਿਣਾ। ਜੇ ਕਿਸੇ ਨੇ ਛੇੜਿਆ ਫੇਰ ਨਹੀਂ ਦੇਖਣਾ ਅੱਗੋਂ ਕਿ ਪਿੱਛੋਂ, ਫੇਰ ਤਾਂ ਬੰਦੇ ਨੇ ਯਾਦ ਰੱਖਣਾ ਕਿ ਡੰਗ ਅਸੀਂ ਮਾਰਨਾ ਹੀ ਮਾਰਨਾ, ਵਕਤ ਆਉਣ ਤੇ ਮਾਰਨਾ। ਤੇ ਬ੍ਰਿਸ਼ਚਿਕ ਲਗਨ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਥਿਰ ਰਾਸ਼ੀ, ਯਾਨੀ ਕਿ ਅੱਠ ਨੰਬਰ ਦੀ ਰਾਸ਼ੀ ਸਥਿਰ ਰਾਸ਼ੀ ਆ, ਜਲ ਤਤਵ ਰਾਸ਼ੀ ਆ। ਗ੍ਰਹਿਾਂ ਦੇ ਮੁਤਾਬਕ ਇਹਨਾਂ ਦੀ ਜੋ ਬਾਡੀ ਸਟਰਕਚਰ ਹੁੰਦਾ ਆ ਪੂਰੀ ਤਰ੍ਹਾਂ ਨਾਲ ਚਿਹਰੇ ਤੇ ਤੇਜ਼ ਹੁੰਦਾ ਆ, ਗੁੱਸਾ ਹੁੰਦਾ ਵਾ, ਬੜੇ ਪੱਕੇ ਜੇ ਪੱਕੇ ਮਤਲਬ ਪ੍ਰੌੜ ਜੀ ਨੇਚਰ ਹੁੰਦੀ ਆ ਇਹਨਾਂ ਦੀ ਕਿ ਕਿੱਦਾਂ ਬਾਈ ਇੱਕ ਅਲੱਗ ਹੀ ਤਰ੍ਹਾਂ ਦਾ ਤੁਰਨ ਦਾ ਸਟਾਈਲ ਹੁੰਦਾ ਆ। ਕੰਧੇ ਥੋੜ੍ਹੇ ਜਿਹੇ ਮੋਢੇ ਜੋ ਹੁੰਦੇ ਆ ਭਾਰੀ ਭਾਰੀ, ਮਤਲਬ ਕਿ ਸਰੀਰ ਪੂਰਾ ਫਿੱਟ ਹੁੰਦਾ ਹਨਾ। ਤੇ ਗੁੱਸਾ ਮਨ 'ਚ ਰੱਖਦੇ ਆ, ਗੁੱਸਾ ਮਨ 'ਚ ਤੇ ਅੱਖਾਂ ਤੋਂ ਜ਼ਰੂਰ ਜ਼ਾਹਿਰ ਹੋ ਜਾਂਦਾ ਕਿ ਲੈ ਬਾਈ ਮਾਈਂਡ ਕਰ ਗਏ ਆ, ਭਾਵੇਂ ਆਪਣੀ ਚਾਲੇ ਝੁਲਦੇ ਰਹਿਣਾ ਮੈਂ ਹਨਾ, ਚੱਲਦੇ ਰਹਿਣਾ। ਮੂੰਹ ਦੇ ਮਿੱਠੇ ਬਣ ਜਾਂਦੇ ਆ ਕਿਉਂਕਿ ਮੰਗਲ ਦਾ ਮਾਲਕ ਮਿੱਠਾ ਵੀ ਆ। ਮਿੱਠਾ ਮਤਲਬ ਚੀਨੀ ਵਗੈਰਾ ਮੰਗਲ ਦੀ ਮੰਨੀ ਜਾਂਦੀ ਆ। ਤੇ ਜਦੋਂ ਇਹਨਾਂ ਨੇ ਆਪਣੀ ਆਪਣੇ ਦਿਮਾਗ 'ਚ ਗੱਲ ਰੱਖਣੀ ਆ, ਮਨ 'ਚ ਰੱਖਣੀ ਆ ਕਿ ਕਦੋਂ ਕਹੀ ਸੀ ਕਿਸੇ ਨੇ, ਪਰ ਨਾਲ ਉਹ ਕਈ ਵਾਰੀ ਸਹਿਣ ਵੀ ਨਹੀਂ ਕਰਨ ਦਿੰਦੇ। ਛੋਟਾ ਚਿਹਰਾ ਵੀ ਹੁੰਦਾ ਕਈ ਵਾਰੀ, ਤੇ ਮੰਗਲ ਕਿਉਂਕਿ ਸੈਨਾਪਤੀ ਤੇ ਲਾਲ ਚਿਹਰਾ, ਲਾਲੀ ਜੀ ਇਹਨਾਂ ਦੇ ਚਿਹਰੇ ਤੋਂ ਜ਼ਰੂਰ ਝਲਕਦੀ ਹੁੰਦੀ ਆ, ਰੰਗ 'ਚੋਂ ਵੀ ਤੇ ਇਹਨਾਂ ਦੇ ਸੁਭਾਅ 'ਚੋਂ ਵੀ ਲਾਲੀ ਝਲਕਦੀ ਆ। ਮਤਲਬ ਐ ਨਹੀਂ ਕਿ ਚਾਪਲੂਸੀ ਕਰਨ ਵਾਲੇ ਬਿਲਕੁਲ ਨਹੀਂ ਹੁੰਦੇ, ਕਿਉਂਕਿ ਮੰਗਲ ਦਾ ਕੰਮ ਆਪਣੇ ਦਮ ਤੇ ਬਣਨਾ ਤੇ ਆਪਣੇ ਦਮ ਤੇ ਕੁਝ ਕਰਨਾ ਹੁੰਦਾ ਆ। ਬਸ ਗੁੱਸਾ ਇਹਨਾਂ ਦਾ ਕਈ ਵਾਰੀ ਨੁਕਸਾਨ ਕਰਾ ਜਾਂਦਾ। ਤਾਂ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਇੱਕ ਸਲਾਹ ਆ ਕਿ ਕੋਈ ਵੀ ਕੰਮ ਕਰਨਾ, ਕੁਛ ਵੀ ਕਰ ਸਕਦੇ ਹੋ ਤੁਸੀਂ, ਦੁਨੀਆ ਦਾ ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਤੁਸੀਂ ਨਹੀਂ ਕਰ ਸਕਦੇ, ਤੇ ਨਾਲ ਕਿਸੇ ਨੂੰ ਆਪਣਾ ਹੱਕ ਛੱਡਣ ਵੀ ਨਹੀਂ ਦੇਣਾ ਚਾਹੀਦਾ। ਪਰ ਉਸ ਤੋਂ ਵੀ ਜ਼ਰੂਰੀ ਆ ਕਿ ਗੁੱਸਾ ਨਾ ਕਰਨਾ। ਗੁੱਸਾ ਕਰਨਾ ਇਹਨਾਂ ਦੇ ਕਈ ਤਰ੍ਹਾਂ ਦੇ ਕੰਮ ਖਰਾਬ ਕਰਵਾ ਦਿੰਦਾ ਹੈ। ਬ੍ਰਿਸ਼ਚਿਕ ਕਾਲ ਪੁਰਸ਼ ਦੀ ਕੁੰਡਲੀ 'ਚ ਅੱਠਵੀਂ ਰਾਸ਼ੀ ਹੈ ਤੇ ਇਹਦਾ ਚਿੰਨ੍ਹ ਬਿੱਛੂ ਹੈ। ਸਾਹਮਣੇ ਤੋਂ ਸਮਝ ਵੀ ਨਹੀਂ ਆਉਂਦੀ ਕਿਸੇ ਨੂੰ ਕਿ ਇਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੁੰਦਾ ਹੈ। ਤੇ ਕਈ ਵਾਰੀ ਲੰਬੀ ਸੋਚ ਕਰਕੇ ਇਹ ਆਪਣੇ ਪਲਾਨ ਨਾਲ ਚੱਲ ਕੇ, ਆਪਣੀ ਸੋਚ ਨਾਲ ਚੱਲ ਕੇ ਉਦੋਂ ਵਾਰ ਕਰਦੇ ਆ ਜਦੋਂ ਇਹਨਾਂ ਨੂੰ ਪਤਾ ਹੋਵੇ ਕਿ ਇੱਥੇ ਇਹਨਾਂ ਦੀ ਜਿੱਤ ਹੋਣੀ ਆ। ਇਹ ਵੀ ਇਹਨਾਂ ਦੀ ਸੋਚ ਹੁੰਦੀ ਹੈ। ਜ਼ਿੰਦਗੀ 'ਚ ਜ਼ਰੂਰ ਇਹੋ ਜਿਹੀ ਕਈ ਕਈ ਘਟਨਾ ਆਉਂਦੀ ਆ ਕਿ ਜਿੱਥੇ ਇਹ ਮੁੜ ਕੇ ਉਸ ਜਗ੍ਹਾ ਤੇ ਜਾ ਕੇ ਵਾਰ ਕਰਦੇ ਆ, ਭੁੱਲਦੇ ਬਿਲਕੁਲ ਨਹੀਂ ਹੈਗੇ, ਹੈ ਨਾ। ਇਹਨਾਂ ਨੂੰ ਆਪਣੇ ਪਤਾ ਲੱਗ ਜਾਂਦਾ ਜੇ ਇਹ ਕਦੇ ਕੋਈ ਗਲਤੀ ਕਰਦੇ ਆ, ਇਹਨਾਂ ਨੂੰ ਆਪਣੀ ਗਲਤੀ ਦਾ ਪਤਾ ਹੁੰਦਾ ਆ ਤੇ ਆਪਣੇ ਮਨ 'ਚ ਹੀ ਰੱਖਦੇ ਆ ਕਿ ਹਾਂ ਠੀਕ ਆ, ਜੱਗ ਜ਼ਾਹਰ ਕਰਨ ਦੇ ਇਹ ਦਿਮਾਗ 'ਚ ਨਹੀਂ ਹੁੰਦਾ। ਗਰਮ ਸੁਭਾਅ ਕਰਕੇ ਕਈ ਵਾਰੀ ਰਿਸ਼ਤੇ ਇਹਨਾਂ ਦੇ ਕਈ ਵਾਰੀ ਖਰਾਬ ਹੋ ਜਾਂਦੇ ਆ। ਹੁਣ ਰਿਸ਼ਤਿਆਂ ਦਾ ਮਾਲਕ ਜੇ ਆਪਾਂ ਮੰਨਿਆ ਜਾਵੇ ਤਾਂ ਦੁਨੀਆਂਦਾਰੀ ਦਾ ਮਾਲਕ ਸ਼ੁੱਕਰ ਤੇ ਬ੍ਰਹਿਸਪਤ ਆ। ਹੁਣ ਮੰਗਲ ਜੋ ਹੈ, ਮੰਗਲ ਮੰਗਲਮਈ ਕੰਮਾਂ ਦੇ ਲਈ ਵੀ ਸ਼ੁਭ ਮੰਨਿਆ ਜਾਂਦਾ, ਕਿਉਂਕਿ ਅੱਠਵਾਂ ਖਾਨਾ ਮੌਤ ਦਾ ਵੀ ਆ, ਗੂੜ੍ਹ ਗਿਆਨ ਦਾ ਵੀ ਹੈ, ਤੁਹਾਡੀ ਸੋਚ ਦਾ ਵੀ ਹੈ। ਅੱਠਵਾਂ ਖਾਨਾ ਕਿਉਂਕਿ ਚੌਥੇ ਤੋਂ ਪੰਜਵਾਂ ਆ, ਤਾਂ ਸੁੱਖਾਂ ਦੇ ਲਈ ਸਾਡੀ ਸੋਚ ਕੀ ਆ, ਇਹਦੇ ਲਈ ਵੀ ਆ। ਕਈ ਲੋਕ ਇਹ ਸੋਚਦੇ ਹੁੰਦੇ ਆ ਕਿ ਲੈ ਆਹ ਕਰਕੇ ਕੀ ਕਰਨਾ, ਲੈ ਇੱਥੋਂ ਕਰਕੇ ਕੀ ਕਰਨਾ, ਤੇ ਫੇਰ ਕੀ ਹੋ ਜਾਊਗਾ, ਛੱਡੋ, ਜਿੱਦਾਂ ਐਡਜਸਟ ਹੁੰਦਾ ਕਰੋ। ਤਾਂ ਇੱਦਾਂ ਦੀ ਸੋਚ ਕਈ ਵਾਰੀ ਮੰਗਲ ਜੋ ਹੈ ਉਸਦਾ ਕਿਸੇ ਰਾਸ਼ੀ ਦੇ ਵਿੱਚ ਮਿੱਤਰ ਗ੍ਰਹਿ ਨਾਲ ਨਾ ਬੈਠਣਾ ਤੇ ਸੁੱਖ ਦੇ ਸਥਾਨ ਦੇ ਮਾਲਕ ਦਾ ਕਿਸੇ ਕਿਸੇ ਐਨਰਜੀ ਜਾਂ ਨੈਗੇਟਿਵ ਹੋ ਜਾਣਾ ਬਹੁਤ ਜ਼ਿਆਦਾ ਸ਼ੁਭਤਾ ਦਿੰਦਾ। ਤੇ ਜੇ ਕਿਤੇ ਮੰਗਲ ਸ਼ੁਭ, ਬ੍ਰਿਸ਼ਚਿਕ ਲਗਨ ਵਾਲਿਆਂ ਦਾ ਮੰਗਲ ਸ਼ੁਭ ਹੋਵੇ, ਉੱਚ ਦਾ ਹੋਵੇ, ਤਾਂ ਬਹੁਤ ਸ਼ੁਭ ਫਲ ਦਿੰਦਾ। ਮੰਗਲ ਜੋ ਹੈ ਦਸ ਨੰਬਰ ਦੀ ਰਾਸ਼ੀ 'ਚ ਉੱਚ ਦਾ ਹੁੰਦਾ, ਮਕਰ ਰਾਸ਼ੀ 'ਚ ਉੱਚ ਦਾ ਹੁੰਦਾ। ਤੇ ਦੇਖਿਆ ਜਾਵੇ ਤਾਂ ਮੰਗਲ ਜੋ ਹੈ ਸਾਹਮਣੇ ਜੋ ਦਸ ਨੰਬਰ ਦੇ ਰਾਸ਼ੀ ਆਉਂਦੀ ਹੈ ਉਹ ਹੈ ਕਰਕ ਰਾਸ਼ੀ, ਯਾਨੀ ਚੰਦਰ ਦੇ ਘਰ। ਚੰਦਰ ਦੇ ਘਰ ਮੰਗਲ ਨੀਚ ਦਾ ਹੁੰਦਾ। ਉਹ ਕਿਉਂ? ਕਿਉਂਕਿ ਚੰਦਰ ਜਲ ਹੈ ਤੇ ਮੰਗਲ ਜੋ ਹੈ ਇਹ ਅਗਨੀ ਤੱਤਵ ਗ੍ਰਹਿ ਆ, ਤੇ ਜਲ ਨੂੰ ਅੱਗ ਜੋ ਹੈ ਭਾਫ ਰਾਹੀਂ ਉਡਾ ਦਿੰਦੀ ਹੈ। ਤੇ ਇਸ ਕਰਕੇ ਜਿੱਥੇ ਜਲ ਹੈ ਉੱਥੇ ਅੱਗ ਨਹੀਂ, ਜਿੱਥੇ ਅੱਗ ਹੈ ਉੱਥੇ ਜਲ ਉੜ ਜਾਂਦਾ। ਤਾਂ ਇਸ ਕਰਕੇ ਸ਼ਨੀ ਦੇ ਘਰ 'ਚ ਮੰਗਲ ਸ਼ੁਭ ਮੰਨਿਆ ਜਾਂਦਾ। ਸ਼ਨੀ ਦੇ ਘਰ ਦੇਖੋ, ਵੈਸੇ ਮੰਗਲ ਸ਼ਨੀ ਦੀ ਬਣਦੀ ਨਹੀਂ ਹੈ, ਇਹਨਾਂ ਦਾ ਅਜੀਬ ਜਿਹਾ ਸੁਭਾਅ ਹੈ ਗ੍ਰਹਿਾਂ ਦਾ, ਪਰ ਸ਼ਨੀ ਦੇ ਘਰ ਮੰਗਲ ਉੱਚ ਦਾ ਮੰਨਿਆ ਜਾਂਦਾ, ਸ਼ੁਭ ਮੰਨਿਆ ਜਾਂਦਾ। ਕਿਉਂਕਿ ਜੇ ਬ੍ਰਿਸ਼ਚਿਕ ਲਗਨ ਤੋਂ ਦੇਖੀਏ ਤਾਂ ਤੀਜੇ ਖਾਨੇ ਵਿੱਚ ਮੰਗਲ ਹਿੰਮਤ ਪਰਾਕਰਮ ਸਥਾਨ ਵਿੱਚ ਬੈਠਾ ਹੀ ਉੱਚ ਦਾ ਵਾ। ਇਸ ਕਰਕੇ ਮੰਗਲ ਨੂੰ ਸ਼ੁਭ ਕਰਨ ਦੇ ਲਈ ਸਭ ਤੋਂ ਜ਼ਰੂਰੀ ਆ ਆਪਣੇ ਭਰਾ ਨਾਲ ਸੰਬੰਧ ਅੱਛੇ ਰੱਖਣ। ਤੇ ਜਦੋਂ ਜਿਸ ਤਰ੍ਹਾਂ ਵੀ ਤੁਹਾਡੇ ਆਪਣੇ ਭਰਾ ਨਾਲ ਸੰਬੰਧ ਹੋਣਗੇ, ਉੱਦਾਂ ਦਾ ਹੀ ਮੰਗਲ ਤੁਹਾਡੀ ਜਨਮ ਪੱਤਰੀ 'ਚ ਕੰਮ ਕਰੇਗਾ। ਤੇ ਇਹ ਸੀ ਮੰਗਲ ਬਾਰੇ ਜਾਣਕਾਰੀ। ਰਾਸ਼ੀ ਜੋ ਹੈ ਅੱਠਵੀਂ ਆ, ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਹੁਣ ਜਾਣਾਂਗੇ ਆਪਾਂ ਵੀਹ ਸੌ ਛੱਬੀ ਕਿੱਦਾਂ ਦਾ ਜਾਏਗਾ। ਪਹਿਲਾਂ ਹੀ ਆਪਾਂ ਗੱਲ ਕਰ ਲਈਏ ਤਾਂ ਵੀਹ ਸੌ ਛੱਬੀ ਚੋਂ ਮੰਗਲ ਦੇ ਹਿਸਾਬ ਦੇ ਨਾਲ ਬ੍ਰਿਸ਼ਚਿਕ ਲਗਨ ਵਿੱਚ ਮੰਗਲ ਬਿਰਾਜਮਾਨ ਹੈ, ਤਾਂ ਸਾਲ ਦੇ ਸ਼ੁਰੂਆਤ ਵਿੱਚ ਹੀ ਇਹ ਧਨੂ ਰਾਸ਼ੀ ਵਿੱਚ ਤੇ ਉਸ ਤੋਂ ਬਾਅਦ ਸਿੱਧਾ ਹੀ ਇਹਨੇ ਚਲੇ ਜਾਣਾ ਮੈਂ ਮੰਗਲ ਰਾਸ਼ੀ, ਜਾਣੀ ਉੱਚ ਦਾ ਹੀ ਹੋ ਜਾਏਗਾ ਪਹਿਲੇ ਮਹੀਨੇ ਤੋਂ, ਜਨਵਰੀ ਤੋਂ। ਤਾਂ ਇਹਦਾ ਮਤਲਬ ਜਿਸ ਤਰ੍ਹਾਂ ਨਾਲ ਸਾਲ ਦੀ ਸ਼ੁਰੂਆਤ ਹੋਈ, ਮੰਗਲ ਹੋਇਆ ਉੱਚ ਦਾ, ਤਾਂ ਮੰਗਲਮਈ ਕੰਮਾਂ ਲਈ ਤਾਂ ਸ਼ੁਭ ਕਰੇਗਾ ਹੀ, ਨਾਲ ਹੀ ਇਹ ਹਰ ਤਰ੍ਹਾਂ ਦੇ ਨਾਲ ਹਿੰਮਤ ਨਾਲ ਕੀਤੇ ਕੰਮ ਕਰਕੇ ਸਕਸੈਸ ਦਿਵਾਉਣ ਵਾਲਾ, ਕਿਉਂਕਿ ਨੰਬਰ ਵੀ ਇੱਕ ਬਣਨ ਵਾਲਾ ਜੋ ਸੂਰਜ ਦਾ ਆ, ਜੋ ਮੰਗਲ ਦਾ ਮਿੱਤਰ ਆ।
ਤਾਂ ਇਸ ਕਰਕੇ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਹਿੰਮਤ ਵਧੇਗੀ, ਇੱਕ ਅਜੀਬ ਜਿਹੀ ਐਨਰਜੀ ਤੁਸੀਂ ਆਪਣੇ ਅੰਦਰ ਮਹਿਸੂਸ ਕਰੋਗੇ, ਕਿਉਂਕਿ ਸੂਰਜ ਤੇ ਬੁੱਧ ਦੀ ਯੁਤੀ ਮਹੀਨੇ ਦੇ ਸ਼ੁਰੂਆਤ ਤੋਂ ਹੀ ਤੁਹਾਡੇ ਦੂਸਰੇ ਖਾਨੇ ਵਿੱਚ ਬਣਨ ਵਾਲੀ ਆ। ਮੰਗਲ ਵੀ ਨਾਲ ਹੀ ਚੱਲ ਰਿਹਾ ਸੂਰਜ ਤੇ ਬੁੱਧ ਦੇ, ਹੈਨਾ? ਤੇ ਸੂਰਜ, ਬੁੱਧ ਤੇ ਮੰਗਲ ਤੇ ਨਾਲ ਦੇਖਿਆ ਜਾਵੇ ਤਾਂ ਸ਼ੁੱਕਰ ਦਾ ਯੋਗ, ਚਾਰ ਗ੍ਰਹਿਾਂ ਦਾ ਯੋਗ, ਉਹ ਵੀ ਧਨੂ ਰਾਸ਼ੀ 'ਚ, ਯਾਨੀ ਨੌਂ ਨੰਬਰ ਦੀ ਰਾਸ਼ੀ 'ਚ, ਇਹ ਤੁਹਾਨੂੰ ਸ਼ੁਭਤਾ ਦਾ ਦੇਵੇਗਾ। ਨੇਮ ਫੇਮ ਲਈ ਵੀ ਚੰਗਾ ਹੋ ਜਾਏਗਾ, ਕੰਮਕਾਰ ਲਈ ਵੀ ਚੰਗਾ ਹੋ ਜਾਏਗਾ। ਬਾਣੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਨੂੰ ਨਵੇਂ ਕੰਮ ਦੇ ਆਫਰ ਵੀ ਮਿਲਣਗੇ। ਦੂਜੀ ਗੱਲ ਆਪਾਂ ਕਰੀਏ ਤੇ ਕਿ ਇਸ ਸਾਲ ਕਿਹੜੇ ਮਹੀਨੇ ਤੁਹਾਡੇ ਸ਼ੁਭ ਰਹਿਣਗੇ। ਜਦੋਂ ਸੂਰਜ ਤੇ ਮੰਗਲ ਦਾ ਯੋਗ ਬਣਦਾ ਆ ਤਾਂ ਤਕਰੀਬਨ ਵਧੀਆ ਹੀ ਹੁੰਦਾ ਆ। ਜਨਵਰੀ ਤੋਂ ਜਨਵਰੀ ਫਰਵਰੀ ਦਾ ਮਹੀਨਾ ਤੁਹਾਡੇ ਲਈ ਬਹੁਤ ਅੱਛਾ ਆ, ਜਨਵਰੀ ਤੋਂ ਫਰਵਰੀ ਤੱਕ। ਅੱਧ ਫਰਵਰੀ ਤੋਂ ਬਾਅਦ ਮੰਗਲ ਜਾਏਗਾ ਕੁੰਭ ਰਾਸ਼ੀ ਵਿੱਚ, ਜੋ ਕਿ ਰਾਹੂ ਨਾਲ ਯੁਤੀ ਬਣਾਏਗਾ। ਤਾਂ ਮਾਰਚ ਅਪ੍ਰੈਲ, ਮਾਰਚ ਤੇ ਅਪ੍ਰੈਲ, ਨਹੀਂ ਸੌਰੀ, ਹਾਂ ਮਾਰਚ ਅਪ੍ਰੈਲ, ਅੱਧ ਕੁ ਮਾਰਚ ਤੋਂ ਬਾਅਦ ਦਾ ਸਮਾਂ ਤਕਰੀਬਨ ਤਕਰੀਬਨ ਤੁਹਾਨੂੰ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਉਸ ਟਾਈਮ ਤੇ ਮੰਗਲ ਦੀ ਰਾਹੂ ਤੋਂ ਕ੍ਰੋਸਿੰਗ ਹੋਏਗੀ ਤੇ ਉਸ ਟਾਈਮ ਤੇ ਮੰਗਲ ਦੀ ਸ਼ਨੀ ਤੋਂ ਕ੍ਰੋਸਿੰਗ ਹੋਏਗੀ। ਇਸ ਟਾਈਮ ਤੇ ਸੱਟ ਚੋਟ ਤੋਂ ਬਚਣਾ ਵੈ, ਘਰੇਲੂ ਕਲੇਸ਼ ਤੋਂ ਬਚਣਾ ਵੈ, ਹਰ ਕੰਮ ਵਿੱਚ ਆਪਣੀ ਟੰਗ ਅੜਾਉਣੀ ਨਹੀਂ ਹੈ, ਜਿੱਦਾਂ ਵੀ ਹੋਵੇ ਆਰਾਮ ਨਾਲ, ਸ਼ਾਂਤੀ ਨਾਲ। ਵੈਸੇ ਤਾਂ ਦੇਖੋ ਮੇਰਾ ਇੱਕ ਪਰਿਵਾਰ ਹੋ ਤੁਸੀਂ, ਤੇ ਮੈਂ ਤੁਹਾਨੂੰ ਕੋਈ ਵੀ ਗ੍ਰਹਿ ਜਦੋਂ ਰਾਸ਼ੀ ਪਰਿਵਰਤਨ ਕਰਦਾ ਆ ਤਾਂ ਆਪਾਂ ਵੀਡੀਓ ਪਾਉਂਦੇ ਆ ਤੇ ਕਿਹਨਾਂ ਲਈ ਕਿਹੜੇ ਉਪਾਅ ਕਰਨੇ ਹੁੰਦੇ ਆ, ਕਿੱਥੇ ਥੋੜ੍ਹਾ ਜਿਹਾ ਸ਼ਾਂਤ ਰਹਿਣਾ ਹੁੰਦਾ ਆ, ਇਹ ਆਪਾਂ ਤੁਹਾਨੂੰ ਦੱਸਦੇ ਹੀ ਰਹਿੰਦੇ ਆ। ਤਾਂ ਇਸ ਕਰਕੇ ਉਹ ਜ਼ਿਆਦਾ ਟੈਨਸ਼ਨ ਨਹੀਂ ਕਰਨੀ। ਮਈ ਦੇ ਮਹੀਨੇ 'ਚ ਜਾ ਕੇ ਮੰਗਲ ਜੋ ਹੈ ਜਾਏਗਾ ਮੇਸ਼ ਰਾਸ਼ੀ ਵਿੱਚ, ਤਾਂ ਇਹ ਵੀ ਵਧੀਆ ਕੰਮ ਕਰੇਗਾ ਇੱਥੇ। ਤੇ ਨਾਲ ਗ੍ਰਹਿਾਂ ਦੇ ਮੁਤਾਬਕ ਇਸ ਦੇ ਜੋ ਮਿੱਤਰ ਗ੍ਰਹਿ ਨੇ ਮੰਗਲ ਦੇ, ਉਹ ਹੈ ਸੂਰਜ ਗ੍ਰਹਿ। ਸੂਰਜ ਗ੍ਰਹਿ ਦਾ ਕਾਫੀ ਮਿੱਤਰ ਗ੍ਰਹਿ, ਕਿਉਂਕਿ ਰਾਜੇ ਦੀ ਸੈਨਾਪਤੀ ਨਾਲ, ਹੁਣ ਤੁਸੀਂ ਸੈਨਾਪਤੀ ਹੋ ਤਾਂ ਨੈਚੁਰਲੀ ਗੱਲ ਆ ਕਿ ਰਾਜੇ ਦੇ ਦਰਬਾਰ 'ਚ ਹੀ ਤੁਹਾਡੀ ਪੁੱਛ ਗਿੱਛ ਆ, ਤਾਂ ਸਭ ਤੋਂ ਜ਼ਰੂਰੀ ਆ ਕਿ ਸੂਰਜ ਤੇ ਮੰਗਲ ਦਾ ਮੇਲ ਜੋ ਹੈ ਬੜਾ ਸ਼ੁਭ ਮੰਨਿਆ ਜਾਂਦਾ। ਬੇਸ਼ੱਕ ਦੋਨੋਂ ਅਗਨੀ ਤੱਤਵ ਨੇ, ਪਰ ਮੰਗਲ ਦਾ ਨੇੜੇ ਦਾ ਮਿੱਤਰ ਸੂਰਜ ਹੀ ਆ। ਉਸ ਤੋਂ ਬਾਅਦ ਮੰਗਲ ਦਾ ਮਿੱਤਰ ਹੈ ਬ੍ਰਹਿਸਪਤ ਤੇ ਉਸ ਤੋਂ ਬਾਅਦ ਹੈ ਚੰਦਰ। ਇਹ ਚਾਰ ਗ੍ਰਹਿ ਨੇ ਜੋ ਮੰਗਲ ਦੇ ਮਿੱਤਰ ਮੰਨੇ ਜਾਂਦੇ ਆ। ਐਂਟੀ ਗ੍ਰਹਿ ਕਿਹੜੇ ਆ? ਸ਼ਨੀ ਤੇ ਰਾਹੂ ਕਾਫੀ ਐਂਟੀ ਗ੍ਰਹਿ ਨੇ। ਕੇਤੂ ਥੋੜ੍ਹਾ ਸਮਝੇ ਗ੍ਰਹਿ ਵਾ, ਠੀਕ ਰਹਿੰਦਾ। ਬੁੱਧ ਵੀ ਥੋੜ੍ਹਾ ਜਿਹਾ ਠੀਕ ਹੀ ਰਹਿੰਦਾ ਮੰਗਲ ਦੇ ਨਾਲ, ਬਣਦੀ ਬੁਣਦੀ ਦੋਨਾਂ ਦੀ ਹੈ ਨਹੀਂ, ਕਿਉਂਕਿ ਮੰਗਲ ਜੋ ਹੈ ਹਿੰਮਤ ਤੇ ਵਿਸ਼ਵਾਸ ਰੱਖਦਾ, ਬੁੱਧ ਜੋ ਹੈ ਦਿਮਾਗ ਦੀ ਪਲੈਨਿੰਗ ਤੇ ਵਿਸ਼ਵਾਸ ਰੱਖਦਾ। ਮੰਗਲ ਕਹਿੰਦਾ ਵਾ ਕਿ ਤੂੰ ਆਪਣੀ ਹਿੰਮਤ ਨਾਲ ਸਭ ਕੁਝ ਕਰ ਸਕਦਾ, ਤੇ ਬੁੱਧ ਕਹਿੰਦਾ ਨਾ ਨਾ, ਹਿੰਮਤ ਕਰਨ ਦੀ ਕੀ ਲੋੜ ਆ, ਬੈਠ ਕੇ ਦਿਮਾਗ ਤੋਂ ਪਲੈਨਿੰਗਾਂ ਕਰਕੇ ਚੱਲ। ਹੁਣ ਦੋਨੋਂ ਆਪਣੀ ਜਗ੍ਹਾ ਸਹੀ ਨੇ, ਕਿਸੇ ਦਾ ਬੁੱਧ ਸਹੀ ਆ, ਦਿਮਾਗ ਤੋਂ ਚੱਲਦਾ, ਤੇ ਕਿਸੇ ਦੀ ਹਿੰਮਤ ਹੀ ਚੱਲਦੀ ਆ, ਕਿਸੇ ਦਾ ਜ਼ੋਰ ਧੱਕਾ ਹੀ ਚੱਲਦਾ, ਹਨਾ। ਤਾਂ ਇਸ ਕਰਕੇ ਮੰਗਲ ਜੋ ਹੈ ਇਹ ਬੁੱਧ ਦੇ ਸਮ ਗ੍ਰਹਿ ਹੀ ਆ, ਹਨਾ। ਚੰਦਰ ਤੇ ਮੰਗਲ ਦਾ ਯੋਗ ਬਹੁਤ ਸ਼ੁਭ ਮੰਨਿਆ ਜਾਂਦਾ। ਮੰਗਲ ਬ੍ਰਹਿਸਪਤ ਦਾ ਯੋਗ ਵੀ ਜਨਮ ਪੱਤਰੀ 'ਚ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਵੈ। ਜਿੱਥੇ ਤੁਹਾਡੀ ਪਾਵਰ ਨੂੰ ਆਸ਼ੀਰਵਾਦ ਮਿਲ ਜਾਵੇ, ਉੱਥੇ ਤਾਂ ਫਿਰ ਸਕਸੈਸ ਹੋਣਾ ਜ਼ਰੂਰੀ ਹੋ ਜਾਂਦਾ, ਸਕਸੈਸ ਹੋ ਹੀ ਜਾਂਦੀ ਹੈ ਲਾਈਫ ਦੇ ਵਿੱਚ, ਹੈ ਨਾ।
ਤੇ ਹੁਣ ਆਪਾਂ ਗੱਲ ਕਰੀਏ ਐਂਟੀ ਗ੍ਰਹਿ ਦੀ ਵੀ ਕਰਤੀ, ਮਿੱਤਰ ਗ੍ਰਹਿਾਂ ਦੀ ਵੀ ਕਰਤੀ, ਮਹੀਨਿਆਂ ਦੀ ਵੀ ਕਰਤੀ, ਤੇ ਹੁਣ ਵਿਦਿਆਰਥੀਆਂ ਦੀ ਗੱਲ ਕਰਦੇ ਹਾਂ। ਇਹ ਵੀਹ ਸੌ ਛੱਬੀ ਜੋ ਕਿ ਵਿਦਿਆਰਥੀਆਂ ਲਈ ਕਿਸ ਤਰ੍ਹਾਂ ਦਾ ਜਾਣ ਵਾਲਾ ਆ। ਦੇਖੋ, ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਮਿੱਤਰ ਗ੍ਰਹਿ ਬ੍ਰਹਿਸਪਤ ਆ, ਅਗਲੇ ਸਾਲ ਅੱਧ ਤੋਂ ਬਾਅਦ ਉਹ ਉੱਚ ਦਾ ਹੋ ਜਾਏਗਾ। ਹੁਣ ਵੀ ਤੁਹਾਨੂੰ ਅੱਠਵੇਂ ਸਥਾਨ 'ਚ ਬਹਿ ਕੇ ਪੂਰਾ ਗੂੜ ਗਿਆਨ ਦੇਣ ਵਾਲਾ ਵਾ। ਜਿਨ੍ਹਾਂ ਦੇ ਵੀ ਕਿਸੇ ਤਰ੍ਹਾਂ ਦੇ ਕੋਈ ਵੀ ਕੰਮ, ਪ੍ਰਾਪਰਟੀ ਜਾਂ ਕੋਈ ਕੰਮ ਰੁਕਿਆ ਸੀ, ਕਿਉਂਕਿ ਧਨ ਦਾ ਮਾਲਕ ਦੇ ਨਾਲ ਦੇਖਿਆ ਜਾਵੇ ਤਾਂ ਤੁਹਾਡੀ ਸੋਚ ਦਾ ਮਾਲਕ, ਧਨ ਦੋ ਦੂਜਾ ਖਾਨਾ, ਸੋਚ ਪੰਜਵਾਂ ਖਾਨਾ, ਇਹਨਾਂ ਦੋਨਾਂ ਦਾ ਮਾਲਕ ਬ੍ਰਹਿਸਪਤ ਆ, ਜੋ ਇਸ ਟਾਈਮ ਤੇ ਸਾਲ ਦੀ ਸ਼ੁਰੂਆਤ 'ਚ ਅੱਠਵੇਂ ਖਾਨੇ 'ਚ ਬਿਰਾਜਮਾਨ ਹੈ ਬੁੱਧ ਦੇ ਘਰ 'ਚ। ਦੇਖਿਆ ਜਾਵੇ ਤਾਂ ਬੁੱਧ ਦੇ ਘਰ ਅੱਠਵੇਂ ਖਾਨੇ 'ਚ ਬ੍ਰਹਿਸਪਤ ਸ਼ੁਭ ਕੰਮ ਹੀ ਕਰਦਾ, ਤੁਹਾਡੇ ਲਗਨ ਤੁਹਾਡੀ ਰਾਸ਼ੀ ਤੋਂ ਚੱਲ ਰਿਹਾ, ਗੂੜ ਗਿਆਨ ਦੇ ਰਿਹਾ। ਪਰ ਬੁੱਧ ਦੇ ਖਾਨੇ 'ਚ ਹੋਣ ਕਰਕੇ, ਅੱਠਵੇਂ ਹੋਣ ਕਰਕੇ ਕਈ ਵਾਰੀ ਬ੍ਰਹਿਸਪਤ ਦੀ ਪਾਵਰ ਉਨੀ ਜ਼ਿਆਦਾ ਰੰਗ ਨਹੀਂ ਲਿਆਉਂਦੀ। ਪਰ ਜਦੋਂ ਹੁਣ ਅੱਧ 'ਚ ਵੀਹ ਸੌ ਛੱਬੀ ਅੱਧ ਤੋਂ ਬ੍ਰਹਿਸਪਤ ਚਲਾ ਜਾਏਗਾ ਨੌਵੇਂ ਸਥਾਨ ਦੇ ਵਿੱਚ, ਤਾਂ ਇੱਥੇ ਬੈਠ ਕੇ ਇਹ ਕਾਫੀ ਅੱਛੇ ਕੰਮ ਤੁਹਾਡੇ ਕਰਾਏਗਾ। ਕਿਉਂਕਿ ਕਿਉਂਕਿ ਇੱਥੇ ਬੈਠ ਕੇ ਨੌਵੀਂ ਦ੍ਰਿਸ਼ਟੀ ਨਾਲ ਦੇਖੇਗਾ ਸੋਚ ਸਥਾਨ, ਤਾਂ ਸੋਚ ਸਥਾਨ ਯਾਨੀ ਆਪਣੇ ਘਰ ਨੂੰ ਦੇਖੇਗਾ, ਸੋਚ ਨੂੰ ਦੇਖੇਗਾ। ਸਭ ਤੋਂ ਜ਼ਰੂਰੀ, ਜਿਨ੍ਹਾਂ ਦੇ ਲਈ ਕੋਈ ਵੀ ਕੰਮ ਰੁਕਿਆ ਸੀ, ਪੜ੍ਹਾਈ ਰੁਕੀ ਸੀ, ਉਹ ਦੁਬਾਰਾ ਚਾਲੂ ਕਰਨ ਲਈ, ਟੈਸਟ ਕਲੀਅਰ ਕਰਨ ਲਈ ਇੱਕ ਸੌ ਇੱਕ ਪਰਸੈਂਟ ਕਿਸਮਤ ਦਾ ਤੇ ਤੁਹਾਡੀ ਸਟੈਂਡਰਡ ਦੀ ਸੋਚ ਤੁਹਾਨੂੰ ਅੱਗੇ ਵਧਾਉਣ ਲਈ ਕਾਮਯਾਬ ਹੋਵੇਗੀ। ਦੂਜੀ ਗੱਲ ਦੇਖੀ ਜਾਵੇ ਤਾਂ ਜਦੋਂ ਸੋਚ ਸਹੀ ਆ, ਬ੍ਰਹਿਸਪਤ ਦੀ ਆ, ਤਾਂ ਸਭ ਪਾਸੇ ਤਾਂ ਅੱਛਾ ਹੁੰਦਾ ਹੀ ਆ, ਹੈ ਨਾ, ਕਿਉਂਕਿ ਉੱਚ ਦਾ ਵੈ ਤੇ ਪੰਜਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਵੀ ਦੇਖੇਗਾ। ਕੋਈ ਵੀ ਗ੍ਰਹਿ ਜਦੋਂ ਜਿਸ ਘਰ ਨੂੰ ਦੇਖਦਾ ਉਸ 'ਚ ਵ੍ਰਿਧੀ ਕਰਦਾ, ਪਰ ਜੇ ਤੁਹਾਨੂੰ ਦੇਖਦਾ ਤਾਂ ਤੁਹਾਡੀ ਹਰ ਤਰ੍ਹਾਂ ਦੀ ਪਾਵਰ ਨੂੰ ਵਧਾਉਂਦਾ। ਤਾਂ ਪੰਜਵੀਂ ਦ੍ਰਿਸ਼ਟੀ ਲਗਨ ਤੇ ਪਏਗੀ, ਤਾਂ ਉਹਦੇ ਲਈ ਵੀ ਬਹੁਤ ਹੀ ਅੱਛਾ ਹੋ ਗਿਆ। ਮਤਲਬ ਮੰਗਲ ਦੇ ਘਰ ਬ੍ਰਹਿਸਪਤ ਦੀ ਦ੍ਰਿਸ਼ਟੀ ਦਾ ਪੈਣਾ ਵਿਆਹ ਸ਼ਾਦੀ ਲਈ ਚੰਗਾ, ਹੈ ਨਾ, ਸ਼ੁਭ ਕੰਮਾਂ ਲਈ ਚੰਗਾ, ਧਾਰਮਿਕ ਫੰਕਸ਼ਨ ਲਈ ਚੰਗਾ, ਧਾਰਮਿਕ ਯਾਤਰਾ ਲਈ ਚੰਗਾ। ਧਾਰਮਿਕ ਯਾਤਰਾ ਹੋ ਸਕਦੀ ਹੈ ਲੰਬੀ, ਜੋ ਤੁਸੀਂ ਸੋਚ ਰਹੇ ਸੀ ਕਾਫੀ ਦੇਰ ਤੋਂ, ਤਾਂ ਉਹ ਉਹਦੇ ਲਈ ਵੀ ਇਹ ਬ੍ਰਹਿਸਪਤ ਉੱਚ ਦਾ ਹੋ ਕੇ ਉੱਚ ਦੇ ਲੋਕਾਂ ਨਾਲ ਸੰਬੰਧ ਵਧਾਉਣ ਲਈ, ਤੁਹਾਡਾ ਨੇਮ ਫੇਮ ਵਧਾਉਣ ਲਈ ਕਾਫੀ ਅੱਛਾ ਕਾਰਗਰ ਸਾਬਤ ਹੋ ਸਕਦਾ ਇਸ ਸਾਲ, ਹੈ ਨਾ। ਤਾਂ ਇਹਦਾ ਬ੍ਰਹਿਸਪਤ ਨੌ ਦਾ ਮੈਂ ਤੁਹਾਨੂੰ ਥੋੜ੍ਹੇ ਉਪਾਅ ਵੀ ਦੱਸ ਦਿੰਦੀ ਹਾਂ। ਜਦੋਂ ਬ੍ਰਹਿਸਪਤ ਨੌਵੇਂ ਸਥਾਨ 'ਚ ਜਾਏਗਾ, ਕਿਉਂਕਿ ਲਗਨ ਨੂੰ ਦੇਖੇਗਾ, ਤਾਂ ਪੀਲੇ ਫੁੱਲ ਤੁਸੀਂ ਧਾਰਮਿਕ ਸਥਾਨ 'ਤੇ ਚੜ੍ਹਾਉਂਦੇ ਰਹਿਣਾ, ਪੀਲੇ ਫੁੱਲ ਘਰ 'ਚ ਉਗਾਉਣਾ, ਪੀਲੇ ਫੁੱਲ ਫੁੱਲਾਂ ਦੇ ਬੂਟੇ ਕਿਸੇ ਧਾਰਮਿਕ ਸਥਾਨ 'ਤੇ ਜਾ ਕੇ ਲਗਾਉਣਾ ਅਤੇ ਦੂਜਿਆਂ ਨੂੰ ਦੇਣਾ, ਸਮਝੋ ਬ੍ਰਹਿਸਪਤ ਬਹੁਤ ਅੱਛਾ ਫਲ ਦੇਵੇਗਾ। ਠੀਕ।
ਹੁਣ ਗੱਲ ਕਰੀਏ ਆਪਾਂ ਅਗਰ ਬ੍ਰਹਿਸਪਤ ਸੋਚ ਪੜ੍ਹਾਈ ਲਈ, ਕੰਮ ਲਈ, ਬਿਜ਼ਨਸ ਲਈ, ਧਨ ਲਈ, ਸੋਚ ਲਈ ਤੇ ਉਸ ਤੋਂ ਵੀ ਜ਼ਰੂਰੀ ਔਲਾਦ ਲਈ। ਔਲਾਦ ਦੀ ਸੈਟਿੰਗ ਦੇ ਲਈ ਇਹ ਸਾਲ ਤੁਹਾਡਾ ਬਹੁਤ ਅੱਛਾ ਜਾਣ ਵਾਲਾ ਵਾ। ਜੋ ਵੀ ਤੁਸੀਂ ਸੋਚਿਆ ਕਿ ਬੱਚਿਆਂ ਨੂੰ ਸੈਟਿੰਗ ਕੀਤੀ ਜਾਵੇ, ਉਹਨਾਂ ਨੂੰ ਗੂੜ੍ਹ ਗਿਆਨ ਦਿੱਤਾ ਜਾਵੇ, ਉਹਨਾਂ ਦੇ ਕੰਮਕਾਰ ਵਿੱਚ ਵਾਧਾ ਹੋਵੇ, ਤਾਂ ਇਹ ਸਾਲ ਸਮਝੋ ਬਹੁਤ ਹੀ ਅੱਛਾ, ਅੱਧ ਤੋਂ ਬਾਅਦ ਜ਼ਿਆਦਾ ਅੱਛਾ ਹੈ ਨਾ। ਔਲਾਦ ਨਹੀਂ ਹੋ ਰਹੀ ਜਿਨ੍ਹਾਂ ਦੀ, ਹੁਣ ਮੈਂ ਤੁਹਾਨੂੰ ਦੱਸਿਆ ਨਾ ਕਿ ਬ੍ਰਹਿਸਪਤ ਨੌਵੀਂ ਦ੍ਰਿਸ਼ਟੀ ਨਾਲ ਪੰਜਵੇਂ ਖਾਨੇ ਨੂੰ ਦੇਖੇਗਾ। ਪੰਜਵਾਂ ਖਾਨਾ ਔਲਾਦ ਵੀ ਆ ਤੇ ਪੰਜਵਾਂ ਖਾਨਾ ਸਾਡਾ ਪੇਟ ਵੀ ਆ। ਬੇਸ਼ੱਕ ਉੱਥੇ ਸ਼ਨੀ ਹੈ, ਤਾਂ ਸ਼ਨੀ ਜੋ ਹੈ ਰੁਕਾਵਟ ਪਾਉਂਦਾ ਵਾ ਕਈ ਵਾਰੀ, ਪਰ ਜਦੋਂ ਤੁਸੀਂ ਜਦੋਂ ਵੀ ਤੁਸੀਂ ਕੋਈ ਵੀ ਰਾਸ਼ੀ ਦਾ ਮਾਲਕ ਆਪਣੇ ਘਰ ਨੂੰ ਦੇਖਦਾ ਤਾਂ ਉਸ ਵਿੱਚ ਵਰਿੱਧੀ ਕਰਦਾ। ਆਪਣੇ ਘਰ ਦੇ ਸ਼ੀਸ਼ੇ ਤੇ ਕੋਈ ਨਹੀਂ ਨਾ ਤੋੜਦਾ, ਤਾਂ ਇੱਥੇ ਸ਼ਨੀ ਨੂੰ ਸ਼ਾਂਤ ਕਰੇਗਾ ਬ੍ਰਹਿਸਪਤ ਉੱਚ ਦਾ ਹੋ ਕੇ, ਤਾਂ ਇਸ ਟਾਈਮ ਤੇ ਔਲਾਦ ਪ੍ਰਾਪਤੀ ਲਈ ਸਮਾਂ ਬਿਲਕੁਲ ਬਿਹਤਰ ਹੋ ਜਾਏਗਾ। ਔਲਾਦ ਲਈ ਚੰਗਾ, ਔਲਾਦ ਦੀ ਪ੍ਰਾਪਤੀ ਲਈ ਚੰਗਾ ਤੇ ਔਲਾਦ ਦੀ ਸਕਸੈਸ ਲਈ, ਤਿੰਨ ਚੀਜ਼ਾਂ ਹੋ ਜਾਣਗੀਆਂ ਇੱਥੇ। ਚੌਥੀ ਗੱਲ ਇਹ ਹੈ ਕਿ ਤੁਹਾਡੇ ਜੋ ਕੰਮਕਾਰ ਬਦਲਣ ਲਈ ਤੁਸੀਂ ਸੋਚ ਰਹੇ ਸੀ, ਤਾਂ ਇਹ ਸਾਲ ਕੰਮਕਾਰ ਲਈ ਬਦਲਾਅ ਲਈ ਵੀ ਚੰਗਾ ਹੀ ਆ। ਤਾਂ ਇਸ ਟਾਈਮ ਤੇ ਤੁਹਾਡਾ ਬਦਲਿਆ ਕੰਮਕਾਰ ਤੁਹਾਨੂੰ ਉੱਚ ਪੋਸਟ ਦੇ ਸਕਦਾ ਹੈ। ਠੀਕ, ਹੁਣ ਗੱਲ ਕਰੀਏ ਆਪਾਂ ਵਪਾਰ ਦੀ, ਤਾਂ ਵਪਾਰ ਕੰਮਕਾਰ ਲਈ ਇੱਕ ਬ੍ਰਹਿਸਪਤ ਤੇ ਇੱਕ ਸ਼ਨੀ, ਕਿਉਂਕਿ ਸ਼ਨੀ ਬ੍ਰਹਿਸਪਤ ਦੇ ਘਰ 'ਚ ਆ ਤੇ ਬ੍ਰਹਿਸਪਤ ਜਦੋਂ ਉੱਚ ਦਾ ਹੋ ਜਾਏਗਾ, ਜਾਂ ਆਪਾਂ ਦੇਖੀਏ ਕਿ ਮੰਗਲ ਉੱਚ ਦਾ ਹੋ ਜਾਏਗਾ ਤੁਹਾਡੇ ਲਗਨ ਦਾ ਮਾਲਕ, ਜਾਂ ਸੂਰਜ ਅਪ੍ਰੈਲ 'ਚ ਉੱਚ ਦਾ ਹੋਏਗਾ, ਤੇ ਜਦੋਂ ਜਦੋਂ ਮਤਲਬ ਰਾਹੂ ਤੋਂ ਬਾਅਦ ਦੀ ਕ੍ਰੋਸਿੰਗ ਹੋਏਗੀ ਗ੍ਰਹਿਾਂ ਦੀ, ਤਾਂ ਉਦੋਂ ਉਦੋਂ ਵਪਾਰ, ਬਿਜ਼ਨਸ, ਕੰਮਕਾਰ ਵਿੱਚ ਤੁਹਾਡੇ ਲਈ ਵਾਧਾ ਹੀ ਹੋਏਗਾ। ਹਾਂ, ਸਭ ਤੋਂ ਵਧੀਆ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਇਹ ਰਹੇਗਾ ਕਿ ਸੋਨੇ ਵਿੱਚ ਇਨਵੈਸਟਮੈਂਟ ਕਰਨੀ ਜਦੋਂ ਬ੍ਰਹਿਸਪਤ ਚੇਂਜ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਕਿਸੇ ਦੀ ਮੈਂ ਵੀਡੀਓ ਦੇਖ ਰਹੀ ਸੀ ਤਾਂ ਉਹ ਕਿਹਾ ਸੀ, ਉਹਨੇ ਕਹਿ ਰਹੇ ਸੀ ਕਿ ਇੱਕ ਇਸ ਰਾਸ਼ੀਆਂ ਵਾਲਿਆਂ ਦੇ ਲਈ, ਔਰਤਾਂ ਲਈ ਆਹ ਉਪਾਅ ਕਰਨ ਤੇ ਸੋਨਾ ਵਾਧੂ ਗਿਰੇਗਾ। ਗਿਰਦਾ ਗੁਰਦਾ ਕੋਈ ਨਹੀਂ ਹੈ, ਨਾ ਹੀ ਅੱਜ ਤੱਕ ਗਿਰਿਆ ਵਾ, ਕਿਉਂਕਿ ਇੱਕ ਸੋਨਾ ਹੋਇਆ, ਇੱਕ ਵਿਆਹ ਹੋਇਆ ਤੇ ਇੱਕ ਘਰ ਹੋਇਆ, ਇਹ ਤਿੰਨੋਂ ਹੀ ਬੜੇ ਔਖੇ ਬਣਦੇ ਆ। ਤੇ ਪਰ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਬ੍ਰਹਿਸਪਤ ਉੱਚ ਦਾ ਆ, ਤਾਂ ਤੁਹਾਨੂੰ ਗੋਲਡ ਖਰੀਦਣਾ ਚਾਹੀਦਾ, ਉਹਦੇ 'ਚ ਇਨਵੈਸਟ ਕਰਨੀ ਚਾਹੀਦੀ ਆ। ਜਦੋਂ ਜਦੋਂ ਕੁਦਰਤ ਤੁਹਾਨੂੰ ਲੱਗੇ ਕਿ ਕੁਛ ਬਣਾ ਲੈਣਾ ਚਾਹੀਦਾ, ਤਾਂ ਉਹਦੇ 'ਚ ਹਿੰਮਤ ਕਰੋਗੇ ਕਿ ਬਲੈਸਿੰਗ ਤੇ ਕੁਦਰਤ ਦਾ ਸਾਥ ਤੁਹਾਨੂੰ ਜ਼ਰੂਰ ਸੋਨੇ ਦੀ ਜਿੰਨੀ ਵੀ ਤੁਸੀਂ ਕੋਈ ਚੀਜ਼ ਖਰੀਦਣਾ ਚਾਹੋ ਤਾਂ ਇਹ ਸੋਨਾ ਵਾਧਾ ਤੁਹਾਨੂੰ ਮੰਨ ਲਓ ਕਿ ਗ੍ਰਹਿਾਂ ਦੀ ਐਨਰਜੀ ਨੂੰ ਵੀ ਵਧਾਏਗਾ, ਇਹ ਕਹਿ ਸਕਦੇ ਹਾਂ ਆਪਾਂ, ਹੈ ਨਾ, ਤਾਂ ਉਹਦੇ ਲਈ ਚੰਗਾ। ਦੂਸਰੀ ਗੱਲ, ਕਿਉਂਕਿ ਸ਼ਨੀ ਬ੍ਰਹਿਸਪਤ ਦੇ ਘਰ 'ਚ ਆ, ਤਾਂ ਇਸ ਕਰਕੇ ਪ੍ਰਾਪਰਟੀ ਲਈ ਵੀ ਚੰਗਾ ਆ। ਤਾਂ ਤੁਸੀਂ ਕੋਈ ਤੁਹਾਡੀ ਸੋਚ 'ਚ ਸ਼ਨੀ ਬਿਰਾਜਮਾਨ ਆ ਤੇ ਸ਼ਨੀ ਘਰ, ਮਕਾਨ, ਬਿਜ਼ਨਸ, ਲੋਹੇ ਦਾ ਕੰਮ ਇਹਦੇ ਲਈ ਵਧੀਆ ਹੁੰਦਾ, ਤਾਂ ਇਹ ਕੰਮ ਵਿੱਚ ਵੀ ਤੁਸੀਂ ਇਨਵੈਸਟਮੈਂਟ ਕਰਕੇ ਚੰਗਾ ਪ੍ਰੋਫਿਟ ਕਮਾ ਸਕਦੇ ਹੋ, ਘਰ ਮਕਾਨ ਬਣਾ ਸਕਦੇ ਹੋ, ਸਕਸੈਸ ਇਸ 'ਚ ਵੀ ਮਿਲ ਸਕਦੀ ਹੈ, ਹੈ ਨਾ। ਤੇ ਹੁਣ ਆਪਾਂ ਗੱਲ ਕਰੀਏ ਕਿ ਅਗਰ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸ਼ਾਦੀ ਲਈ ਵੈਸੇ ਵਧੀਆ ਆ, ਅਗਲੇ ਸਾਲ ਤੋਂ ਜੂਨ ਜੁਲਾਈ ਤੋਂ ਬਾਅਦ ਵਧੀਆ ਹੋ ਜਾਣਾ ਆ। ਹੁਣ ਸਭ ਤੋਂ ਜ਼ਰੂਰੀ ਜੋ ਇਹ ਆ ਕਿ ਕਿੰਨਾਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਤੇ ਨਾਲ ਕਿਹੜਾ ਸਟੋਨ ਤੁਹਾਡੇ ਲਈ ਲੱਕੀ ਰਹੇਗਾ। ਇਸ ਸਾਲ ਬ੍ਰਿਸ਼ਚਕ ਲਗਨ ਤੇ ਬ੍ਰਿਸ਼ਚਕ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਬ੍ਰਹਿਸਪਤ ਉੱਚ ਦਾ ਹੋ ਜਾਏਗਾ, ਤਾਂ ਤੁਸੀਂ ਪੁਖਰਾਜ ਨਗ ਪਾ ਸਕਦੇ ਹੋ। ਸੋਨੇ ਦੀ ਚੇਨ ਪਾਣਾ ਬ੍ਰਹਿਸਪਤ ਦੀ ਐਨਰਜੀ ਨੂੰ ਹੋਰ ਸ਼ੁਭ ਕਰਦਾ ਆ। ਜੇ ਤੁਸੀਂ ਸੋਨੇ ਦੀ ਚੇਨ ਨਹੀਂ ਪਾ ਸਕਦੇ ਤਾਂ ਪੀਲੇ ਧਾਗੇ ਦੇ ਵਿੱਚ ਤੁਸੀਂ ਸੁੱਚਾ ਮੋਤੀ ਵੀ ਪਾ ਸਕਦੇ ਹੋ, ਕਿਉਂਕਿ ਸੁੱਚਾ ਮੋਤੀ ਤੁਹਾਡੇ ਨੌਵੇਂ ਖਾਨੇ ਦਾ ਮਾਲਕ ਆ, ਜੋ ਕਿਸਮਤ ਦਾ ਮਾਲਕ ਹੈ। ਤਾਂ ਇਸ ਜਗ੍ਹਾ ਤੇ ਤੁਸੀਂ ਸੁੱਚਾ ਮੋਤੀ ਪਾਉਣਾ ਵੀ ਤੁਹਾਡੇ ਲਈ ਐਨਰਜੀ ਨੂੰ ਸ਼ੁਭ ਕਰੇਗਾ ਤੇ ਵਧੀਆ ਕਰੇਗਾ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਿ ਸਟੋਨ, ਵੈਸੇ ਸੁੱਚਾ ਮੋਤੀ ਤੇ ਨਾਲ ਤੁਸੀਂ ਪੁਖਰਾਜ ਹੀ ਪਾ ਸਕਦੇ ਹੋ। ਪੁਖਰਾਜ ਜੋ ਹੈ, ਇਹਦਾ ਤੁਸੀਂ ਸੋਨੇ ਦੀ ਚੇਨ ਵਿੱਚ ਇੱਕ ਲੋਕਟ ਬਣਾ ਕੇ ਵੀ ਪਾ ਸਕਦੇ ਹੋ, ਨਹੀਂ ਤਾਂ ਫਸਟ ਫਿੰਗਰ ਦੇ ਵਿੱਚ ਇਹਦਾ ਇੱਕ ਸੁਨਹਿਲਾ ਨਗ ਵੀ ਆਉਂਦਾ। ਜੇ ਤੁਸੀਂ ਪੁਖਰਾਜ ਨਹੀਂ ਪਾ ਸਕਦੇ ਤਾਂ ਸੁਨਹਿਲਾ ਨਗ ਪਾਉਣਾ ਵੀ ਤੁਹਾਡੇ ਲਈ ਵਧੀਆ ਰਹੇਗਾ। ਹੁਣ ਗੱਲ ਕਰੀਏ ਆਪਾਂ ਜਿੰਨਾਂ ਚੀਜ਼ਾਂ ਦਾ ਪਰਹੇਜ਼ ਕਰਨਾ, ਤਾਂ ਇਸ ਸਾਲ ਤੁਸੀਂ ਮੇਨ ਪਰਹੇਜ਼ ਇਹ ਕਰਨਾ ਹੈ ਕਿ ਨੀਲਾ ਤੇ ਕਾਲਾ ਰੰਗ ਨਹੀਂ ਪਾਉਣਾ। ਦੂਜਾ ਇਹ ਪਰਹੇਜ਼ ਕਰਨਾ ਹੈ ਕਿ ਆਪਣੇ ਭਰਾ ਨਾਲ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਕਰਨਾ, ਠੀਕ? ਕਿਉਂਕਿ ਸ਼ਨੀ ਦੇ ਘਰ, ਬ੍ਰਹਿਸਪਤ ਦੇ ਘਰ 'ਚ ਸ਼ਨੀ ਹੈ ਤੇ ਬ੍ਰਹਿਸਪਤ ਨੇ ਉੱਥੇ ਹੀ ਆਪਣਾ ਫਲ ਖਰਾਬ ਕਰ ਦੇਣਾ। ਜਦੋਂ ਅਸੀਂ ਬਜ਼ੁਰਗਾਂ ਦੀ ਬਣੀ ਹੋਈ ਪ੍ਰਾਪਰਟੀ ਦਾ ਝਗੜਾ ਕਿਸੇ ਤਰ੍ਹਾਂ ਦਾ ਕਰ ਲੈਂਦੇ ਆ, ਤਾਂ ਸ਼ਨੀ ਦਾ ਸੱਪ ਬ੍ਰਹਿਸਪਤ ਬਜ਼ੁਰਗਾਂ ਦੀ ਬਣਾਈ ਪ੍ਰਾਪਰਟੀ ਦਾ ਨੁਕਸਾਨ ਕਰਾ ਦਿੰਦਾ ਆ, ਕੇਸ ਚੱਲ ਜਾਂਦਾ, ਕੰਮ ਲਮਕ ਜਾਂਦੇ ਆ ਤੇ ਫਿਰ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ। ਇਹ ਲੌਜਿਕ ਸੀ, ਹੈ ਨਾ? ਤੇ ਗੱਲ ਕਰੀਏ ਆਪਾਂ ਰਾਹੂ ਦੀ, ਤਾਂ ਰਾਹੂ ਨੇ ਜਾ ਕੇ ਇਸ ਸਾਲ ਦੇ ਐਂਡ ਵਿੱਚ ਰਾਸ਼ੀ ਪਰਿਵਰਤਨ ਕਰਨੀ ਆ ਤੇ ਉਹਨੇ ਇੱਥੋਂ ਜਾ ਕੇ ਮਕਰ ਰਾਸ਼ੀ 'ਚ ਜਾਣਾ ਆ ਤੇ ਇਹਦੇ 'ਚ ਮੰਗਲ ਦਾ ਕੋਈ ਨਹੀਂ ਆ, ਕਿਉਂਕਿ ਮੰਗਲ ਦੇ ਤੀਜੇ ਜਾਏਗਾ ਤੇ ਉਹ ਆਪਾਂ ਅਗਲੇ ਸਾਲ ਪ੍ਰੈਡਿਕਸ਼ਨ ਕਰਾਂਗੇ ਕਿ ਤੀਜੇ ਰਾਹੂ ਕੀ ਕੰਮ ਕਰਦਾ। ਰਹੀ ਗੱਲ ਕੇਤੂ ਦੀ, ਤਾਂ ਕੇਤੂ ਵੀ ਇਸ ਟਾਈਮ ਦਸਵੇਂ ਸਥਾਨ 'ਚ ਆ, ਜੋ ਕਿ ਤੁਹਾਡੇ ਕੰਮਕਾਰ ਤੋਂ ਵਾਰ-ਵਾਰ ਤੁਹਾਡੇ ਮਨ ਨੂੰ ਉਚਾਟ ਕਰ ਰਿਹਾ ਵਾ। ਤਾਂ ਉਹਦੇ ਲਈ ਤੁਸੀਂ ਕੇਤੂ ਦਾ ਉਪਾਅ ਕਰਦੇ ਰਹਿਣਾ, ਕਾਲੇ ਚਿੱਟੇ ਤਿਲ ਕਦੇ ਕਦੇ ਜਲ ਪ੍ਰਵਾਹ ਕਰਦੇ ਰਹਿਣਾ ਤੇ ਉਸ ਤੋਂ ਜ਼ਰੂਰੀ ਪਾਣੀ ਵੇਸਟ ਨਹੀਂ ਕਰਨਾ। ਪਾਣੀ ਵੇਸਟ ਕਰਨ ਦੇ ਨਾਲ ਤੁਹਾਡੀ ਕਿਸਮਤ ਦਾ ਮਾਲਕ ਚੰਦਰ ਖਰਾਬ ਹੋ ਜਾਂਦਾ। ਤੇ ਹੁਣ ਗੱਲ ਕਰੀਏ ਆਪਾਂ ਨਿਊਮਰੋਲੋਜੀ ਦੀ, ਤੇ ਨੰਬਰਸ ਦੇ ਮੁਤਾਬਕ ਇੱਕ ਨੰਬਰ ਬਣਦਾ ਇਸ ਸਾਲ ਦਾ, ਸ਼ੁਭ ਹੀ ਹੈ, ਅੱਛਾ ਹੀ ਹੈ। ਦੇਖੋ, ਮੈਂ ਤੁਹਾਨੂੰ ਇੱਕ ਲੌਜੀਕਲੀ ਗੱਲ ਜ਼ਰੂਰ ਦੱਸੂੰਗੀ। ਕੁਦਰਤ ਨੇ ਦੁਨੀਆ ਬਣਾਈ ਆ, ਦੁਨੀਆ ਦੇ ਵਿੱਚ ਸਾਨੂੰ ਇੱਕ ਸਟਾਰ ਦੇ ਕੇ ਜਨਮ ਦਿੱਤਾ, ਕਿਸਮਤ ਦੇ ਕੇ ਜਨਮ ਦਿੱਤਾ ਤੇ ਇਹ ਕਿਸਮਤ ਨੂੰ ਅਸੀਂ ਆਪਣੇ ਚੰਗੀ ਤਰ੍ਹਾਂ ਚਮਕਾ ਸਕੀਏ ਤੇ ਜੋ ਸੋਚ ਸਾਨੂੰ ਕੁਦਰਤ ਨੇ ਦਿੱਤੀ ਉਸ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰ ਸਕੀਏ, ਤਾਂ ਇੱਥੇ ਦੁਨੀਆ ਦੇ ਵਿੱਚ ਨੰਬਰਸ ਦਾ ਕੁਛ ਨਾ ਕੁਛ ਤਾਂ ਮਹੱਤਵ ਹੈ। ਤਾਂ ਇਸ ਕਰਕੇ ਇਹ ਜੋ ਸੂਰਜ ਦਾ ਮੰਗਲ ਮੰਗਲ ਦਾ ਸੀ ਪਿਛਲਾ ਨੌ ਨੰਬਰ, ਹੈ ਨਾ, ਉਹ ਵੀ ਅਗਨੀ ਤੱਤਵ ਸੀ ਤੇ ਇਹ ਵੀ ਇੱਕ ਨੰਬਰ ਜੋ ਹੈ ਇਹ ਵੀ ਅਗਨੀ ਤੱਤਵ ਹੈ। ਤਾਂ ਇਸ ਕਰਕੇ ਹਰ ਤਰ੍ਹਾਂ ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ, ਵਾਹਨ ਧਿਆਨ ਨਾਲ ਚਲਾਉਣਾ। ਮੈਂ ਇੱਕ ਨੰਬਰ ਮਤਲਬ the best, ਤੇ ਮੰਗਲ ਦਾ ਨੰਬਰ ਜੋ ਹੈ ਅੱਠ ਨੰਬਰ ਦੀ ਰਾਸ਼ੀ ਜੋ ਹੈ ਇਹਦਾ ਵੀ ਮੰਗਲ ਹੈ ਤੇ ਦੋਨੋਂ ਅਗਨੀ ਤੱਤਵ ਨੇ। ਤਾਂ ਇਸ ਕਰਕੇ ਜ਼ਿਆਦਾ ਗੁੱਸਾ ਤੁਹਾਡੇ ਬੀਪੀ ਨੂੰ ਵਧਾਏਗਾ, ਦਵਾਈਆਂ ਚਲਵਾ ਦੇਗਾ। ਤਾਂ ਇਸ ਕਰਕੇ ਗੁੱਸਾ ਬਿਲਕੁਲ ਨਹੀਂ ਕਰਨਾ। ਪਾਣੀ 'ਚ ਦੁੱਧ ਪਾ ਕੇ ਤੁਸੀਂ ਇਸ਼ਨਾਨ ਕਰ ਸਕਦੇ ਕਰਦੇ ਰਹਿਣਾ ਤੇ ਆਪਣੇ ਆਪ ਨੂੰ ਬੈਸਟ ਸਾਬਤ ਕਰਨ ਦੇ ਲਈ, ਆਪਣੀ ਐਨਰਜੀ ਨੂੰ ਅੱਛੀ ਸਾਬਤ ਕਰਨ ਦੇ ਲਈ ਹਿੰਮਤ ਨਾਲ ਅੱਗੇ ਵਧਦਾ ਰਹਿਣਾ ਤੇ ਇੱਕ ਨੰਬਰ ਤਾਂ ਤੁਸੀਂ ਬਣ ਹੀ ਜਾਓਗੇ। ਮਤਲਬ ਇਸ ਸਾਲ ਤੁਹਾਡੀ ਸਰਕਾਰੀ ਨੌਕਰੀ ਹੈ, ਚਾਹੇ ਬਿਜ਼ਨਸ ਵਪਾਰ ਹੈ, ਚਾਹੇ ਕੰਮਕਾਰ ਹੈ, ਤਾਂ ਉਹਦੇ ਵਿੱਚ ਤਰੱਕੀ ਲਈ ਤੁਹਾਨੂੰ ਕਾਫੀ ਅਵਸਰ ਮਿਲ ਸਕਦੇ ਆ।
ਤਾਂ ਕਹਿ ਸਕਦੇ ਹਾਂ ਆਪਾਂ ਕਿ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਨਿਊਮਰੋਲੋਜੀ ਦੇ ਹਿਸਾਬ ਨਾਲ, ਬਿਜ਼ਨਸ ਵਪਾਰ ਦੇ ਹਿਸਾਬ ਨਾਲ, ਨਵਾਂ ਕੰਮ ਕਰ ਐਡੀਸ਼ਨ ਕਰਨ ਦੇ ਹਿਸਾਬ ਨਾਲ ਬਲੈਸਿੰਗ ਵੀ ਮਿਲੇਗੀ, ਕੰਮਕਾਰ ਵੀ ਅੱਛਾ ਹੋਏਗਾ। ਪਰ ਧਿਆਨ ਰੱਖਣ ਵਾਲੀਆਂ ਤਿੰਨ ਗੱਲਾਂ ਨੇ ਕਿ ਜਦੋਂ ਜਦੋਂ ਰਾਹੂ ਤੋਂ ਕ੍ਰੋਸਿੰਗ ਹੋਏਗੀ ਮੰਗਲ ਦੀ, ਸੂਰਜ ਦੀ, ਨਾਲ ਹੀ ਰਾਹੂ ਤੋਂ ਮੰਗਲ ਦੀ ਕ੍ਰੋਸਿੰਗ ਹੋਏਗੀ ਸ਼ਨੀ ਤੋਂ, ਰਾਹੂ ਤੋਂ, ਕੇਤੂ ਤੋਂ, ਤਾਂ ਉਸ ਟਾਈਮ ਤੇ ਆਪਣੇ ਆਪ ਨੂੰ ਤੁਸੀਂ ਸੰਭਾਲਣਾ। ਸਿਹਤ ਤੋਂ ਉੱਤੇ ਕੁਛ ਨਹੀਂ ਹੈ। ਤਾਂ ਇਸ ਸਾਲ ਤੁਹਾਡੇ ਹਸਪਤਾਲਾਂ ਦੇ ਚੱਕਰ ਨਾ ਲੱਗਣ, ਘਰ 'ਚ ਅਲੱਗ ਹੋਣ ਵਾਲੇ ਹਾਲਾਤ ਪੈਦਾ ਨਾ ਹੋਣ, ਜੋ ਕਿ ਰਾਹੂ ਕਰਵਾ ਦਿੰਦਾ ਆ। ਤਾਂ ਉਹਦੇ ਲਈ ਤੁਸੀਂ ਸਿਰਫ ਤੇ ਸਿਰਫ ਆਪਣੇ ਮੰਗਲਮਈ ਕੰਮਾਂ ਵੱਲ ਹੀ ਧਿਆਨ ਦੇਣਾ ਵੈ, ਦੂਜੇ ਤੇ ਆਪਣੀ ਐਨਰਜੀ ਖਰਾਬ ਨਹੀਂ ਕਰਨੀ। ਤੇ ਮੰਗਲ ਨੂੰ ਸ਼ੁਭ ਕਰਨ ਦੇ ਲਈ ਮੁਨੱਕੇ ਦਾ ਸੇਵਨ ਕਰਨਾ, ਬੱਚਿਆਂ ਨੂੰ ਮੁਨੱਕੇ ਦੇਣਾ ਤੇ ਨਾਲ ਜੀਭ ਤੇ ਸ਼ਹਿਦ ਲਾਉਂਦੇ ਰਹਿਣਾ ਤੇ ਸ਼ਹਿਦ ਘਰ 'ਚ ਸਾਊਥ ਦਿਸ਼ਾ 'ਚ ਰੱਖਣਾ ਵੀ ਇਸ ਦੇ ਉਪਾਅ ਨੇ। ਠੀਕ, ਚਲੋ ਇਹ ਵੀਹ ਸੌ ਛੱਬੀ ਆਪ ਸਭ ਦੇ ਲਈ ਬਹੁਤ ਹੀ ਸ਼ੁਭ ਜਾਵੇ। ਖਾਸ ਤੌਰ ਤੇ ਆਪਾਂ ਗੱਲ ਅੱਜ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਕੀਤੀ ਆ। ਮੰਗਲਮਈ ਕੰਮ ਵੀ ਹੋਣ, ਸਭ ਨਾਲ ਸੁਭਾਅ ਤੇ ਵੀ ਮਿਲੇ, ਜੋ ਵੀ ਤੁਸੀਂ ਸੋਚ ਰਹੇ ਹੋ ਤੁਹਾਡਾ ਹੋ ਜਾਵੇ, ਕਿਸੇ ਤਰ੍ਹਾਂ ਦੇ ਕੰਮ 'ਚ ਕੋਈ ਰੁਕਾਵਟ ਨਾ ਪਵੇ। ਇਹ ਤੁਸੀਂ ਵੀ ਆਪਣੀ ਐਨਰਜੀ ਲੈਣੀ ਆ ਤੇ ਕੁਦਰਤ ਨੇ ਵੀਹ ਸੌ ਛੱਬੀ ਤੁਹਾਡਾ ਬਹੁਤ ਹੀ ਵਧੀਆ ਕੱਢ ਦੇਣਾ। ਤੇ ਆਪਾਂ ਐਂਡ ਦੇ ਵਿੱਚ ਫਿਰ ਮਿਲੀਏ। ਬਹੁਤ ਹੀ ਜਾਵੇ ਵੀਹ ਸੌ ਛੱਬੀ ਤੁਹਾਡਾ ਅੱਛਾ। ਹੈਪੀ ਨਿਊ ਇਅਰ, ਸਤਿ ਸ਼੍ਰੀ ਅਕਾਲ।